ਹਾਂਜੀ ਦੋਸਤੋ, ਅੱਜ ਆਪਾਂ ਸੋਨੇ ਦੀਆਂ ਰੋਟੀਆਂ ਦੇ ਬਾਰੇ ਗੱਲ ਕਰਦੇ ਹਾਂ ਕਿ ਸੋਨੇ ਦੀਆਂ ਰੋਟੀਆਂ ਦੇ ਵਿੱਚ ਕੀ ਹੋ ਰਿਹਾ ਹੈ ਕਿ ਉਹਨਾਂ ਦਾ ਜਿਹੜਾ ਮੁੰਡਾ ਹੈ ਕੁਲਵਿੰਦਰ, ਉਹ ਜਿਵੇਂ ਕਿ ਜੇਲ੍ਹ ਵਿੱਚ ਗਿਆ ਹੋਇਆ ਸੀ ਅਤੇ ਉੱਥੇ ਉਸ ਦੀ ਮਾਂ ਅਤੇ ਉਸਦਾ ਪਿਓ ਉਸ ਨੂੰ ਮਿਲ ਜਾਂਦੇ ਨੇ। ਬਹੁਤ ਬਜ਼ੁਰਗ ਹੋਣ ਦੇ ਨਾਲ ਵੀ ਉਹ ਫਿਰ ਉੱਥੇ ਮਿਲਣ ਵਾਸਤੇ ਜਦੋਂ ਵਾਰਡ ਦੇ ਅੰਦਰ ਜਾਂਦੇ ਨੇ ਅਤੇ ਉੱਥੇ ਜਾ ਕੇ ਵਕੀਲ ਦੇ ਨਾਲ ਗੱਲਬਾਤ ਕਰਦੇ ਨੇ ਕਿ ਹਾਂ, ਸਾਡੇ ਮੁੰਡੇ ਨੂੰ ਕਿਸੇ ਨੇ ਕੁੱਟਿਆ ਤਾਂ ਨਹੀਂ, ਉਸ ਨੂੰ ਕਿਸੇ ਕਿਸਮ ਦੀ ਤਕਲੀਫ ਤਾਂ ਨਹੀਂ ਹੋਈ, ਰੋਟੀ ਪਾਣੀ ਮਿਲਿਆ ਹੈ। ਇਸ ਤਰ੍ਹਾਂ ਕਰਕੇ ਉਸਦੀ ਮਾਂ ਉਸ ਦੇ ਬਾਰੇ ਉਸ ਤੋਂ ਗੱਲਾਂ ਪੁੱਛਦੀ ਹੈ ਅਤੇ ਉਹ ਵਕੀਲ ਕਹਿੰਦਾ ਹੈ ਕਿ ਕੋਈ ਤੁਹਾਨੂੰ ਡਰਨ ਦੀ ਲੋੜ ਨਹੀਂ ਹੈਗੀ, ਜਿਹੜੀ ਫੀਸ ਹੈ ਉਹ ਬਾਹਰ ਜਮ੍ਹਾਂ ਕਰਾ ਦਿਓ, ਤੁਹਾਡੇ ਮੁੰਡੇ ਨੂੰ ਕੋਈ ਮੇਰੇ ਹੁੰਦਿਆਂ ਹੱਥ ਵੀ ਨਹੀਂ ਲਾਏਗਾ। ਇਸ ਤਰ੍ਹਾਂ ਕਰਕੇ ਉਹ ਗੱਲਾਂ ਬਾਤਾਂ ਕਰਦੀ ਹੈ ਅਤੇ ਇਸ ਤੋਂ ਜਾਣਕਾਰੀ ਲੈਂਦੀ ਹੈ ਕਿ ਉਸ ਦਾ ਮੁੰਡਾ ਕਿਸ ਤਰ੍ਹਾਂ ਹੈ ਅਤੇ ਫਿਰ ਉਹ ਆਪਣੇ ਮੁੰਡੇ ਨੂੰ ਮਿਲਦੀ ਹੈ ਅਤੇ ਫਿਰ ਉਹ ਘਰਾਂ ਨੂੰ ਜਾਣ ਦੀ ਤਿਆਰੀ ਕਰਦੀ ਹੈ। ਅਤੇ ਇੱਧਰ ਉਸ ਦਾ ਕੁਲਵਿੰਦਰ ਦਾ ਜਿਹੜਾ ਪਿਓ ਹੈ, ਉਹ ਕਹਿੰਦਾ ਹੈ ਕਿ ਇਹ ਬਹੁਤ ਜ਼ਿਆਦਾ ਟੈਨਸ਼ਨ ਲੈਂਦੀ ਹੈ ਆਪਦੇ ਮੁੰਡੇ ਦੀ, ਇਸ ਕਰਕੇ ਹੀ ਇਹ ਨਾਲ ਆਈ ਹੈ ਉਸ ਨੂੰ ਮਿਲਣ ਦੇ ਲਈ। ਇਸੇ ਤਰ੍ਹਾਂ ਉਹ ਮਿਲਣ ਦੇ ਲਈ ਜਾਂਦੇ ਨੇ, ਫਿਰ ਉਹਦੇ ਨਾਲ ਗੱਲਾਂ ਬਾਤਾਂ ਕਰਦੇ ਨੇ ਅਤੇ ਵਕੀਲ ਨੂੰ ਪੈਸੇ ਦੇ ਕੇ ਅਤੇ ਫਿਰ ਵਾਪਸ ਆਪਣੇ ਘਰ ਆਉਂਦੇ ਨੇ। ਅਤੇ ਘਰ ਜਦੋਂ ਜਾਂਦੀ ਹੈ ਅਤੇ ਫਿਰ ਉਹ ਆਪਣੀ ਨੂੰਹ ਨੂੰ ਮਿਲਦੀ ਹੈ। ਅਤੇ ਆਪਾਂ ਦੂਜੇ ਪਾਸੇ ਅਮਨ ਹਰਾਂ ਦੇ ਭੂਆ ਫੁੱਫੜ ਦਾ ਹਾਲ ਦੇਖਦੇ ਹਾਂ ਕਿ ਭੂਆ ਦੀ ਫੁੱਫੜ 'ਤੇ ਨਹੀਂ ਚੱਲਦੀ ਅਤੇ ਫੁੱਫੜ ਦੀ ਭੂਆ 'ਤੇ ਨਹੀਂ ਚੱਲਦੀ, ਅਤੇ ਇਹ ਦੋਵੇਂ ਬਸ ਲਾਲਚ ਦੇ ਮਾਰੇ ਇੱਧਰ ਉੱਧਰ ਭਟਕਦੇ ਰਹਿੰਦੇ ਨੇ। ਅਤੇ ਇਸ ਕਰਕੇ ਉਹ ਕਹਿੰਦੇ ਆ ਕਿ ਤੂੰ ਜੇ ਐਵੇਂ ਹੀ ਕਰਦੀ ਰਹੀ, ਫਿਰ ਆਪਣੇ ਹੱਥ ਕੁਝ ਨਹੀਂ ਆਉਣਾ, ਤੂੰ ਮੇਰੀ ਥੋੜ੍ਹੀ ਜਿਹੀ ਇੱਜ਼ਤ ਕਰਿਆ ਕਰ, ਮੈਨੂੰ ਐਵੇਂ ਨਾ ਭੰਡਿਆ ਕਰ। ਇਸ ਤਰ੍ਹਾਂ ਗੱਲਾਂ ਕਰਦੇ ਹੋਏ ਫਿਰ ਉਹ ਉੱਥੇ ਜਾਣ ਦੀ ਤਿਆਰੀ ਕਰਦੇ ਨੇ ਅਤੇ ਤਿਆਰੀ ਕਰਦੇ ਹੋਏ ਉਹ ਉੱਧਰ ਨੂੰ ਤੁਰ ਪੈਣਗੇ। ਫਿਰ ਇੱਧਰ ਜਿਹੜਾ ਉਹਦੇ ਕੁਲਵਿੰਦਰ ਦਾ ਮਾਂ ਪਿਓ ਆਉਂਦੇ ਨੇ ਅਤੇ ਆਪਦੀ ਨੂੰਹ ਦੇ ਕੋਲ ਗੱਲਾਂ ਗੱਲਾਂ ਦੱਸਦਾ ਹੈ ਕਿ ਹਾਂ, ਕਿ ਉੱਥੇ ਮੁੰਡਾ ਵਧੀਆ ਹੈ, ਪਰ ਉਸ ਨੂੰ ਹਜੇ ਤੱਕ ਕੋਈ ਮਾਰ ਕੁੱਟ ਨਹੀਂ ਕੀਤੀ, ਰਿਮਾਂਡ 'ਤੇ ਲਿਆ ਹੋਇਆ ਹੈ। ਉਹ ਕਹਿੰਦਾ ਹੈ ਕਿ ਮੇਰੇ ਹੁੰਦਿਆਂ ਇਸ ਨੂੰ ਕੋਈ ਵੀ ਕੁੱਟ ਨਹੀਂ ਪਵੇਗੀ। ਅਤੇ ਉਹਦੀ ਨੂੰਹ ਦੱਸਦੀ ਹੈ ਕਿ ਮੈਂ ਆਪਦੇ ਪੇਕੇ ਪਰਿਵਾਰ ਵਿੱਚ ਦੱਸ ਦਿੱਤਾ ਹੈ ਕਿ ਇਸ ਤਰ੍ਹਾਂ ਕੁਲਵਿੰਦਰ ਕਿ ਫੜਿਆ ਗਿਆ ਹੈ, ਅਤੇ ਉਹ ਉਸ ਨੂੰ ਗੁੱਸੇ ਹੁੰਦੀ ਹੈ ਕਿ ਤੂੰ ਕਿਉਂ ਉਸ ਨੂੰ ਇਸ ਤਰ੍ਹਾਂ ਦੱਸਣਾ ਸੀ, ਉਹ ਟੈਨਸ਼ਨ ਲੈਣਗੇ, ਨਾਲੇ ਬੋਲਣਗੇ ਮੇਰੇ ਮੁੰਡੇ 'ਤੇ। ਇੱਧਰ ਆਪਾਂ ਦੇਖਦੇ ਹਾਂ ਕਿ ਅਮਨ ਅਤੇ ਰਾਜ ਦੋਨੋਂ ਜਾਣੇ ਬਾਗ ਦੇ ਵਿੱਚ ਖੜ੍ਹੇ ਹੁੰਦੇ ਨੇ ਅਤੇ ਆਪਦੇ ਬਾਹਰ, ਅਤੇ ਉੱਥੇ ਉਹ ਅਮਨ ਨੂੰ ਕਹਿੰਦਾ ਹੈ ਕਿ ਕੁੱਲੂ ਨੇ ਫਿਰ ਸ਼ਰਾਬ ਪੀਣੀ ਸ਼ੁਰੂ ਕਰ ਦਿੱਤੀ ਹੈ ਅਤੇ ਉਹ ਸ਼ਰਾਬ ਪੀਂਦਾ ਹੈ। ਅਤੇ ਇਸ ਤਰ੍ਹਾਂ ਕਰਕੇ ਅਮਨ ਟੈਨਸ਼ਨ ਲੈਂਦੀ ਹੈ ਅਤੇ ਕਹਿੰਦੀ ਹੈ ਕਿ ਮੈਂ ਆਪਣੀ ਮਾਂ ਨੂੰ ਮਿਲਣ ਦੇ ਲਈ ਜਾਣਾ ਚਾਹੁੰਦੀ ਹਾਂ, ਮੈਂ ਇੱਕ ਵਾਰੀ ਵੇਖ ਕੇ ਆਉਣਾ ਚਾਹੁੰਦੀ ਹਾਂ। ਰਾਜ ਉਸ ਨੂੰ ਪੂਰੀ ਗੱਲ ਨਹੀਂ ਦੱਸਦਾ ਕਿ ਹਾਂ, ਉਹ ਕਿਸ ਕਰਕੇ ਫੜਿਆ ਗਿਆ ਹੈ ਅਤੇ ਕੀ ਹੋਇਆ ਹੈ। ਇੱਧਰ ਫਿਰ ਉਹ ਉਸ ਨੂੰ ਕਹਿੰਦਾ ਹੈ ਕਿ ਤੈਨੂੰ ਮੈਂ ਘੁਮਾ ਕੇ ਲਿਆਉਣਾ ਹਾਂ ਬਾਹਰ, ਤੈਨੂੰ ਸੂਟ ਸਾਟ ਵਧੀਆ ਦਵਾ ਲਿਆਉਣਾ। ਉਹ ਕਹਿੰਦੀ, ਭਾਵੇਂ ਮੈਨੂੰ ਘੁਮਾ ਕੇ ਤਾਂ ਨਾ ਲਿਆ, ਪਰ ਮੈਨੂੰ ਆਪਣੀ ਮਾਂ ਦੇ ਨਾਲ ਜ਼ਰੂਰ ਮਿਲਾ ਕੇ ਲਿਆ, ਮੈਂ ਇੱਕ ਵਾਰੀ ਮਿਲ ਕੇ ਆਵਾਂਗੀ ਤਾਂ ਫਿਰ ਮੈਂ ਠੀਕ ਹੋ ਜਾਵਾਂਗੀ। ਇਸੇ ਤਰ੍ਹਾਂ ਰਾਜ ਗੱਲ ਨੂੰ ਟਾਲਦਾ ਹੈ, ਪਰ ਉਸ ਨੂੰ ਪੂਰਾ ਸੱਚ ਨਹੀਂ ਦੱਸਦਾ। ਦੂਜੇ ਪਾਸੇ ਜੋ ਕਿ ਅਮਨ ਦੀ ਭੈਣ ਹੁੰਦੀ ਹੈ ਅਤੇ ਉਸ ਦੀ ਦਰਾਣੀ ਵੀ ਲੱਗਦੀ ਹੁੰਦੀ ਹੈ, ਅਤੇ ਉਹ ਆਉਂਦੀ ਹੈ ਅਤੇ ਸੀਬੋ ਨਾਲ ਲੜਾਈ ਕਰਦੀ ਹੈ ਕਿ ਸੀਬੋ ਕਹਿੰਦੀ ਹੈ ਕਿ ਜਵਾਈ ਭਾਈ ਦੇ ਵਾਸਤੇ ਸੇਵੀਆਂ ਬਣਾ, ਅਤੇ ਉਹ ਕਹਿੰਦੀ ਹੈ ਕਿ ਮੈਂ ਨਹੀਂ ਬਣਾਉਣੀਆਂ, ਜੇ ਬਣਾਵਾਂਗੀ ਤਾਂ ਸਾਰੇ ਪਰਿਵਾਰ ਲਈ ਬਣਾਵਾਂਗੀ। ਅਤੇ ਪਰ ਉਹਨਾਂ ਵਿੱਚ ਆਪਸ ਵਿੱਚ ਬਹਿਸਬਾਜ਼ੀ ਹੁੰਦੀ ਹੈ ਅਤੇ ਉਹ ਸੋਚਦੀ ਕਿ ਹੁਣ ਤਾਂ ਮੈਂ ਵਿਹਲੀ ਹੋਈ ਸਾਂ ਅਤੇ ਹੁਣ ਮੈਨੂੰ ਆਹ ਕੰਮ ਸੇਵੀਆਂ ਬਣਾਉਣ ਦਾ ਦੇ ਦਿੱਤਾ ਗਿਆ ਹੈ। ਫਿਰ ਉਹ ਸੇਵੀਆਂ ਬਣਾਉਣ ਲਈ ਚਲੀ ਜਾਂਦੀ ਹੈ। ਫਿਰ ਇੱਧਰ ਜਿਹੜੀ ਅਮਨ ਹੁੰਦੀ ਹੈ ਅਤੇ ਉਸ ਦੀ ਜਿਹੜੀ ਕੰਮ ਵਾਲੀ ਹੁੰਦੀ ਹੈ, ਉਹ ਆਪਸ ਵਿੱਚ ਗੱਲਾਂ ਕਰਦੀਆਂ ਨੇ ਅਤੇ ਉਹ ਉਸ ਨੂੰ ਕਹਿੰਦੀ ਹੈ ਕਿ ਤੂੰ ਕਿਸੇ ਦੇ ਘਰ ਦੇ ਵਿੱਚ ਯਕੀਨ ਨਾ ਕਰਿਆ ਕਰ, ਤੇਰੇ ਬੱਚਾ ਮਸਾਂ ਹੋਣ ਵਾਲਾ ਹੈ ਅਤੇ ਉਹ ਤੇਰੇ ਵਾਸਤੇ ਹੀ ਇਹ ਪਲਾਨ ਬਣਾਇਆ ਗਿਆ ਸੀ ਕਿ ਤੈਨੂੰ ਸੁੱਟਣ ਲਈ, ਪਰ ਡਿੱਗ ਜਵਾਈ ਗਿਆ। ਅਤੇ ਉਹ ਕਹਿੰਦੀ ਹੈ ਕਿ ਕੋਈ ਨਹੀਂ, ਕਿ ਮੈਂ ਆਪਣਾ ਧਿਆਨ ਰੱਖਾਂਗੀ। ਦੂਜੇ ਪਾਸੇ ਜਿਹੜਾ ਕਿ ਕੁਲਵਿੰਦਰ ਦਾ ਮਾਂ ਪਿਓ ਹੁੰਦਾ, ਪਿਓ ਉਸ ਦਾ ਪੋਸਤ ਖਾਂਦਾ ਅਤੇ ਉਹ ਕਹਿੰਦੀ ਹੈ ਕਿ ਕਹਿੰਦਾ ਹੈ ਕਿ ਮੇਰੇ ਪੋਸਤ ਦਾ ਲਿਫਾਫਾ ਕਿੱਥੇ ਹੈ? ਅਤੇ ਉਹ ਕਹਿੰਦਾ ਹੈ ਕਿ ਉਹ ਕਹਿੰਦੀ ਉੱਥੇ ਹੀ ਪਿਆ ਹੋਣਾ ਕਿਤੇ। ਇਸ ਤਰ੍ਹਾਂ ਕਰਕੇ ਬਹਿਸਬਾਜ਼ੀ ਹੁੰਦੀ ਹੈ ਅਤੇ ਫਿਰ ਉਹ ਕਹਿੰਦੀ ਹੈ ਕਿ ਮੈਂ ਆਪਣੇ ਮੁੰਡੇ ਨੂੰ ਮਿਲਣ ਦੇ ਲਈ ਜਾਣਾ ਚਾਹੁੰਦੀ ਹਾਂ। ਅਤੇ ਇੱਧਰ ਜਿਹੜੀ ਕੰਮ ਵਾਲੀ ਹੁੰਦੀ ਹੈ, ਪਹਿਲਾਂ ਤਾਂ ਅਮਨ ਨੂੰ ਲੁੱਤੀਆਂ ਲਾਉਂਦੀਆਂ ਅਤੇ ਫਿਰ ਉਹਨਾਂ ਦੇ ਜਵਾਈ ਨੂੰ ਕਹਿੰਦੀ ਹੈ ਕਿ ਤੇਰੀ ਇਸ ਘਰ ਦੇ ਵਿੱਚ ਇੱਜ਼ਤ ਨਹੀਂ ਹੈਗੀ, ਤੂੰ ਆਪਦੀ ਥੋੜ੍ਹੀ ਬਹੁਤੀ ਇੱਜ਼ਤ ਬਣਾਇਆ ਕਰ, ਤੂੰ ਇਹਨਾਂ ਤੋਂ ਮਾਸ ਮੱਛੀ ਖਾਇਆ ਕਰ ਅਤੇ ਹੋਰ ਕਾਫੀ ਸਾਰੇ ਕੰਮ ਕਰਿਆ ਕਰ। ਇੱਧਰ ਤਾਂ ਕਰਕੇ ਉਹ ਸੀਬੋ ਆ ਜਾਂਦੀ ਹੈ ਅਤੇ ਉਸ ਨੂੰ ਭਜਾ ਦਿੰਦੀ ਹੈ ਅਤੇ ਉਸ ਨੂੰ ਸਮਝਾਉਂਦੀ ਹੈ ਕਿ ਤੇਰਾ ਇਸ ਘਰ ਦੇ ਵਿੱਚ ਪੂਰਾ ਸਤਿਕਾਰ ਆਦਰ ਹੈਗਾ ਹੈ, ਤੈਨੂੰ ਇੱਥੇ ਕਿਸੇ ਪ੍ਰਕਾਰ ਦੀ ਟੈਨਸ਼ਨ ਨਹੀਂ ਹੈਗੀ। ਅਤੇ ਇੱਧਰ ਜਿਹੜੀ ਦੂਸਰੀ ਹੁੰਦੀ ਹੈ ਉਸਦੀ, ਉਹਦਾ ਆਸ਼ਕ ਉਸ ਨੂੰ ਮਿਲਣ ਦੇ ਲਈ ਆਉਂਦਾ ਹੈ ਅਤੇ ਉਹ ਸੋਚਦੀ ਹੈ ਕਿ ਹਾਂ, ਸ਼ਾਇਦ ਕੋਈ ਗਿਫਟ ਵਗੈਰਾ ਲਿਆਇਆ ਹੋਣਾ ਹੈ। ਉਹ ਕਹਿੰਦੀ ਇਹ ਚੂੜੀਆਂ ਨੇ, ਇਹ ਸੂਟ ਹੈ। ਉਹ ਕਹਿੰਦਾ ਕਿ ਨਹੀਂ, ਕੁਝ ਵੀ ਨਹੀਂ, ਤੇਰੇ ਲਈ ਬਹੁਤ ਕੁਝ ਵੱਡਾ ਹੈ। ਉਹ ਹੁੰਦਾ ਹੈ ਵਿਆਹ ਵਾਲਾ ਕਾਰਡ, ਜਿਹੜਾ ਕਿ ਵਿਆਹ ਵਾਲਾ ਕਾਰਡ ਦੇਖ ਕੇ ਉਹ ਪ੍ਰੀਤ ਦੇ ਹੋਸ਼ ਉੱਡ ਜਾਂਦੇ ਨੇ ਅਤੇ ਉਹ ਉਸ ਦੇ ਨਾਲ ਭੱਜਣ ਵਾਸਤੇ ਤਿਆਰ ਹੋ ਜਾਂਦੀ ਹੈ। ਉਸ ਦਾ ਆਸ਼ਿਕ ਕਹਿੰਦਾ ਹੈ ਕਿ ਜੇ ਤੂੰ ਭੱਜਣਾ ਮੇਰੇ ਨਾਲ ਚਾਹੁੰਦੀ ਹੈ ਤਾਂ ਪਹਿਲਾਂ 8-10 ਲੱਖ ਰੁਪਏ ਦਾ ਇੰਤਜ਼ਾਮ ਕਰ। ਉਹ ਕਹਿੰਦੀ ਹੈ ਕਿ 8-10 ਲੱਖ? ਉਹ ਆਂਹਦਾ ਹਾਂ, ਤਾਂ ਹੀ ਆਪਾਂ 2-3 ਮਹੀਨੇ ਬਾਹਰ ਰਹਿ ਸਕਾਂਗੇ ਅਤੇ ਫਿਰ ਆਪਾਂ ਇਕੱਠੇ ਰਹਿ ਕੇ ਉਸ ਨੂੰ ਦੁਨੀਆ ਦੇ ਵਧੀਆ ਦੁਨੀਆ ਦੇ ਸੁਪਨੇ ਦਿਖਾ ਕੇ ਉੱਥੋਂ ਜਾਣ ਵਾਸਤੇ ਤਿਆਰ ਹੁੰਦਾ ਹੈ, ਕਿਉਂਕਿ ਉਸ ਦੀ ਕੰਮ ਵਾਲੀ ਨੇ ਉਸ ਨੂੰ ਦੇਖ ਲਿਆ ਹੁੰਦਾ ਹੈ। ਫਿਰ ਉਹ ਭੱਜ ਜਾਂਦਾ ਹੈ ਅਤੇ ਉਸ ਦੀ ਕੰਮ ਵਾਲੀ ਆ ਜਾਂਦੀ ਹੈ ਪ੍ਰੀਤ ਕੋਲ ਅਤੇ ਉਹ ਕਹਿੰਦੀ ਹੈ ਕਿ ਇਹ ਕੌਣ ਸੀ? ਅਤੇ ਉਹ ਕਹਿੰਦੀ ਹੈ ਕਿ ਇਹ ਕੋਈ ਰਾਹ ਪੁੱਛਣ ਵਾਲਾ ਬੰਦਾ ਸੀ, ਰਾਹ ਪੁੱਛਦਾ ਸੀ, ਮੈਂ ਉਸ ਨੂੰ ਗਲੀ ਦੱਸ ਦਿੱਤੀ ਹੈ। ਪ੍ਰੀਤੀ ਨੂੰ ਸ਼ੱਕ ਜਿਹਾ ਹੁੰਦਾ ਹੈ। ਉਹ ਕਹਿੰਦੀ ਹੈ ਕਿ ਮੈਨੂੰ ਦਾਲ ਦੇ ਵਿੱਚ ਕੁਛ ਕਾਲਾ ਲੱਗਦਾ ਹੈ। ਉਹ ਕਹਿੰਦੀ ਦਾਲ ਦੇ ਵਿੱਚ ਕੁਝ ਵੀ ਕਾਲਾ ਨਹੀਂ ਹੈਗਾ, ਤੂੰ ਆਪਣਾ ਕੰਮ ਕਰ ਜਿਹੜਾ ਕਰਨ ਵਾਲਾ ਹੈ, ਤੂੰ ਚੱਲ ਧਨੀਆ ਨੂੰ ਪੁੱਟ ਅਤੇ ਧਨੀਆ ਲੈ ਕੇ ਚੱਲ ਵੱਢ ਕੇ ਅਤੇ ਦਾਲ ਦੇ ਵਿੱਚ ਪਾਈਏ। ਇਸੇ ਤਰ੍ਹਾਂ ਰਾਜ ਆਪਦੀ ਮਾਂ ਤੋਂ ਪਰਮਿਸ਼ਨ ਲੈਂਦਾ ਹੈ ਕਿ ਮੈਂ ਅਮਨ ਨੂੰ ਦਵਾਈ ਦੇਣ ਦੇ ਲਈ ਲੈ ਕੇ ਜਾ ਰਿਹਾ ਹਾਂ ਅਤੇ ਉਸ ਦੀ ਮਾਂ ਕਹਿੰਦੀ ਹੈ ਕਿ ਠੀਕ ਹੈ, ਤੂੰ ਲੈ ਜਾ, ਮੈਂ ਨਾਲ ਚੱਲਾਂ। ਉਹ ਕਹਿੰਦਾ ਨਹੀਂ, ਤੈਨੂੰ ਜਾਣ ਦੀ ਲੋੜ ਨਹੀਂ, ਅਸੀਂ ਮੋਟਰਸਾਈਕਲ 'ਤੇ ਚਲੇ ਜਾਵਾਂਗੇ। ਉਹਦੀ ਮਾਂ ਕਹਿੰਦੀ ਹੈ ਕਿ ਨਹੀਂ, ਮੋਟਰਸਾਈਕਲ 'ਤੇ ਨਹੀਂ, ਤੁਸੀਂ ਗੱਡੀ 'ਤੇ ਜਾਓ। ਜੇਕਰ ਵੀਡੀਓ ਵਧੀਆ ਲੱਗੀ ਤਾਂ।